ਓਮ ਨਮः ਸ਼ਿਵਾਏ, ਹਰ ਹਰ ਮਹਾਦੇਵ, ਜੈ ਭੋਲੇ ਸ਼ੰਕਰ, ਜੈ ਮਾਤਾ ਗੰਗੇ। ਦੋਸਤੋ, ਮੇਰੇ ਪਿੰਡ ਬੇਲਾ ਤੋਂ ਪਹਿਲੀ ਵਾਰ ਪ੍ਰਾਚੀਨ ਸ਼ਿਵ ਮੰਦਰ ਬੇਲਾ ਵਿੱਚੋਂ ਮੰਦਰ ਦੀ ਕਮੇਟੀ ਵੱਲੋਂ ਮੇਰੇ ਪਿੰਡ ਤੋਂ ਹਰਿਦੁਆਰ ਤੱਕ ਯਾਤਰਾ ਦਾ ਪ੍ਰੋਗਰਾਮ ਰੱਖਿਆ ਗਿਆ, ਜਿਸ ਯਾਤਰਾ ਦੇ ਵਿੱਚ ਮੈਨੂੰ ਵੀ ਸ਼ਾਮਲ ਹੋਣ ਲਈ ਕਿਹਾ ਗਿਆ ਅਤੇ ਮੈਂ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਇਆ। ਸੋ ਇਸ ਯਾਤਰਾ ਦੇ ਬਹਾਨੇ ਮੈਂ ਹਰਿਦੁਆਰ ਦੇ ਪਹਿਲੀ ਵਾਰ ਦਰਸ਼ਨ ਕੀਤੇ। ਜਦੋਂ ਮੈਂ ਉੱਥੇ ਪਹੁੰਚਿਆ ਤਾਂ ਮੇਰੇ ਦਿਲ ਨੂੰ ਬਹੁਤ ਸਕੂਨ ਮਿਲਿਆ, ਬਹੁਤ ਸ਼ਾਂਤੀ ਮਿਲੀ। ਮਾਤਾ ਗੰਗਾ ਦੇ ਦਰਸ਼ਨ ਕਰਕੇ ਇੱਕ ਅਲੱਗ ਜਿਹਾ ਫੀਲ, ਇੱਕ ਅਲੱਗ ਜਿਹਾ ਅਹਿਸਾਸ ਜਿਹੜਾ ਦਿਲ ਨੂੰ ਮਿਲਿਆ ਅਤੇ ਮਾਤਾ ਗੰਗਾ ਦੇ ਵਿੱਚ ਡੁਬਕੀ ਲਗਾ ਕੇ ਜਿੱਦਾਂ ਮੰਨੋ ਕਿ ਸਰੀਰ ਦਾ ਸਾਰਾ ਵਜ਼ਨ ਹਲਕਾ ਹੋ ਗਿਆ ਹੁੰਦਾ, ਜਿੱਦਾਂ ਸਿਰ ਤੋਂ ਕੋਈ ਭਾਰ ਲਹਿ ਗਿਆ ਹੁੰਦਾ, ਮੈਨੂੰ ਇਹ ਇੰਝ ਪ੍ਰਤੀਤ ਹੋਇਆ। ਹਰਿਦੁਆਰ ਗੰਗਾ ਘਾਟ ਦੇ ਵਿੱਚ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੋਈ ਸੀ। ਸੜਕਾਂ 'ਤੇ ਵੀ ਉਨੀ ਹੀ ਭੀੜ, ਬਾਹਰ ਸੜਕ 'ਤੇ ਵੀ ਉਨੀ ਭੀੜ, ਹਾਈਵੇ 'ਤੇ ਵੀ ਉਨੀ ਭੀੜ ਅਤੇ ਗੰਗਾ ਘਾਟ 'ਤੇ ਵੀ ਉਨੀ ਹੀ ਭੀੜ, ਕਰੋੜਾਂ ਦੀ ਗਿਣਤੀ ਦੇ ਵਿੱਚ ਭੀੜ। ਅਤੇ ਭੋਲੇ ਸ਼ੰਕਰ ਜੀ ਨਾਲ ਐਨੀ ਆਸਥਾ, ਐਨਾ ਪ੍ਰੇਮ, ਐਨਾ ਵਿਸ਼ਵਾਸ ਸ਼ਾਇਦ ਮੈਂ ਪਹਿਲੀ ਵਾਰ ਦੇਖਿਆ। ਅਤੇ ਮੈਂ ਵੀ ਉਸ ਗੰਗਾ ਦੇ ਵਿੱਚ ਡੁਬਕੀ ਲਗਾਈ, ਸਾਡੇ ਸਾਰੇ ਯਾਤਰੀਆਂ ਨੇ ਡੁਬਕੀ ਲਗਾਈ ਅਤੇ ਸਵੇਰੇ 7:30 ਵਜੇ ਅਸੀਂ ਉੱਥੋਂ ਰਵਾਨਾ ਹੋਣ ਲਈ ਤੁਰ ਪਏ। ਅਤੇ ਜਦੋਂ ਅਸੀਂ ਬਾਹਰ ਆਏ ਤਾਂ ਮੈਂ ਆਪਣੇ ਨਾਲ ਦੇ ਮੁੰਡਿਆਂ ਨੂੰ ਕਿਹਾ ਕਿ ਚਲੋ ਆਪਾਂ ਕਿਤੇ ਲੰਗਰ ਦੇਖੀਏ ਯਾਰ, ਚਾਹ ਪਾਣੀ ਛਕੀਏ। ਤਾਂ ਉੱਥੇ ਮੈਨੂੰ ਪਤਾ ਲੱਗਿਆ ਕਿ ਇੱਥੇ ਚਾਹ ਤਾਂ ਕਿਆ, ਇੱਥੇ ਪਾਣੀ ਤੱਕ ਦਾ ਵੀ ਲੰਗਰ ਨਹੀਂ ਹੁੰਦਾ, ਰੋਟੀ ਜਾਂ ਚਾਹ ਤਾਂ ਬਹੁਤ ਦੂਰ ਦੀ ਗੱਲ ਹੈ। ਮੈਂ ਹੈਰਾਨ ਰਹਿ ਗਿਆ ਕਿ ਐਡਾ ਵੱਡਾ ਤੀਰਥ ਸਥਲ ਜਿੱਥੇ ਪੂਰੇ ਵਰਲਡ 'ਚੋਂ ਦੁਨੀਆ ਪਹੁੰਚਦੀ ਹੈ, ਉੱਥੇ ਇੱਕ ਲੰਗਰ ਤੱਕ ਨਹੀਂ। ਜਿੱਥੇ ਕਾਵੜੀ ਹਜ਼ਾਰਾਂ ਕਿਲੋਮੀਟਰ ਤੋਂ ਆਪਣੇ ਮੋਢਿਆਂ 'ਤੇ ਕਾਵੜਾਂ ਦੇ ਵਿੱਚ, ਕਲਸ਼ਾਂ ਦੇ ਵਿੱਚ 80-80 ਕਿਲੋ, 50-50 ਕਿਲੋ, 91-91 ਲੀਟਰ ਪਾਣੀ ਲੈ ਕੇ ਕੋਈ 600 ਕਿਲੋਮੀਟਰ, ਕੋਈ 500 ਕਿਲੋਮੀਟਰ, ਕੋਈ 200, ਕੋਈ 300 ਕਿਲੋਮੀਟਰ ਪੈਦਲ ਯਾਤਰਾ ਕਰਦਾ ਹੈ, ਉਹਨਾਂ ਲਈ ਵੀ ਪਾਣੀ ਤੱਕ ਦਾ ਲੰਗਰ ਨਹੀਂ। ਬੜੀ ਹੈਰਾਨਗੀ ਹੋਈ ਮੈਨੂੰ ਇਹ ਚੀਜ਼ ਦੇਖ ਕੇ, ਬੜਾ ਅਚੰਭਾ, ਬੜਾ ਹੀ ਮੈਨੂੰ ਅਚੰਭਾ ਮਹਿਸੂਸ ਹੋਇਆ ਉੱਥੋਂ ਦੇ ਪ੍ਰਬੰਧਕਾਂ ਪ੍ਰਤੀ, ਉੱਥੋਂ ਦੀ ਸਰਕਾਰ ਪ੍ਰਤੀ, ਉੱਥੋਂ ਦੇ ਲੋਕਾਂ ਪ੍ਰਤੀ। ਹੈਰਾਨ ਤਾਂ ਮੈਂ ਦੋਸਤੋ ਉਦੋਂ ਰਹਿ ਗਿਆ ਜਦੋਂ ਮੈਂ ਦੇਖਿਆ ਕਿ ਅਸੀਂ ਚਾਹ ਪੀਤੀ। ਚਾਹ ਪੀਣ ਤੋਂ ਬਾਅਦ ਜਦੋਂ ਅਸੀਂ ਪੈਸੇ ਦਿੱਤੇ ਤਾਂ ਪੰਜਾਬ ਨਾਲੋਂ ਡਬਲ ਰੇਟ ਸਾਤੋਂ ਵਸੂਲੇ ਗਏ। ਜਦੋਂ ਅਸੀਂ ਜਲ ਵਾਸਤੇ, ਗੰਗਾ ਜਲ ਵਾਸਤੇ ਕੈਨੀਆਂ ਖਰੀਦੀਆਂ, ਸਾਤੋਂ ਖਾਲੀ ਕੈਨੀ ਦੇ ਵੀ ਟ੍ਰਿਪਲ ਰੇਟ ਵਸੂਲੇ ਗਏ। ਖਾਣ ਪੀਣ ਦੀਆਂ ਸਾਰੀਆਂ ਵਸਤੂਆਂ ਪੰਜਾਬ ਨਾਲੋਂ ਡਬਲ ਰੇਟ 'ਤੇ ਮਿਲੀਆਂ, ਬਾਹਰ ਨਾਲੋਂ ਡਬਲ ਰੇਟ 'ਤੇ ਮਿਲੀਆਂ। ਮੈਂ ਹੈਰਾਨ ਮੰਨ ਗਿਆ ਕਿ ਜਦੋਂ ਇੱਥੇ ਹਰ ਚੀਜ਼ ਦਾ ਰੇਟ ਡਬਲ ਹੈ ਤਾਂ ਲੰਗਰ ਕਿਉਂ ਨਹੀਂ?
ਤਾਂ ਮੈਂ ਸੋਚਿਆ ਕਿ ਕਿਉਂ ਨਾ ਇਹ ਗੱਲ ਮੈਂ ਆਪਣੇ ਦੋਸਤਾਂ ਨਾਲ ਸਾਂਝੀ ਕਰਾਂ, ਕਿਆ ਪਤਾ ਇਹ ਗੱਲ ਉੱਥੋਂ ਦੀ ਸਰਕਾਰ ਤੱਕ, ਉੱਥੋਂ ਦੇ ਪ੍ਰਬੰਧਕਾਂ ਤੱਕ ਪਹੁੰਚੇ ਤੇ ਕੋਈ ਹੱਲ ਹੋ ਸਕੇ। ਪਰ ਮੈਨੂੰ ਪਤਾ ਕਿ ਕੋਈ ਸਾਡੀ ਵੀਡਿਓ ਇੰਨੀ ਤਾਂ ਕੋਈ ਵਾਇਰਲ ਹੁੰਦੀ ਨਹੀਂ ਕਿ ਉੱਥੋਂ ਤੱਕ ਇਹ ਗੱਲ ਪਹੁੰਚ ਜਾਵੇ, ਪਰ ਫੇਰ ਵੀ ਤੁਸੀਂ ਸੋਚ ਕੇ ਦੇਖੋ ਯਾਰ ਕਿ ਕਿੰਨਾ ਫਰਕ ਹੈ ਪੰਜਾਬ ਦਾ ਤੇ ਉਹਨਾਂ ਸਟੇਟਾਂ ਦਾ। ਜਿਸ ਸ਼ਹਿਰ ਨੂੰ ਸ਼ਿਵ ਸ਼ੰਕਰ ਦੀ ਨਗਰੀ ਕਿਹਾ ਜਾਂਦਾ, ਸ਼ਿਵ ਸ਼ੰਕਰ ਉਹ ਦੇਵਤਾ ਏ ਜਿਹੜਾ ਸਾਰੀ ਦੁਨੀਆ ਨੂੰ ਭੰਡਾਰ ਪ੍ਰੋਵਾਈਡ ਕਰਦਾ, ਜਿਹੜਾ ਸਾਰੀ ਦੁਨੀਆ ਨੂੰ ਰੋਟੀ ਦਿੰਦਾ, ਉਸੇ ਦੇ ਤੀਰਥ ਸਥਲ ਤੇ ਸੰਗਤਾਂ ਲਈ ਕੋਈ ਲੰਗਰ ਦਾ ਪ੍ਰਬੰਧ ਨਹੀਂ। ਕਿੰਨੀ ਹੈਰਾਨੀ ਦੀ ਗੱਲ ਹੈ। ਤਾਂ ਮੈਂ ਸੋਚਿਆ ਕਿ ਮੈਂ ਤਾਂ ਬਹੁਤ ਕਿਸਮਤ ਵਾਲਾ ਕਿ ਮੈਂ ਪੰਜਾਬੀ ਹਾਂ, ਸਾਡਾ ਜਨਮ ਪੰਜਾਬ 'ਚ ਹੋਇਆ, ਅਸੀਂ ਪੰਜਾਬੀ ਹਾਂ। ਬੜਾ ਫਖਰ ਮਹਿਸੂਸ ਹੋਇਆ ਮੈਨੂੰ ਆਪਣੇ ਪੰਜਾਬ 'ਤੇ, ਕਿਉਂਕਿ ਹਿਮਾਚਲ ਦੇ ਵਿੱਚ ਜਦੋਂ ਕੋਈ ਵੀ ਤੀਰਥ ਯਾਤਰਾ ਹੁੰਦੀ ਹੈ, ਕੋਈ ਵੀ ਚਾਲਾ ਹੁੰਦਾ, ਤਾਂ ਸਾਡੇ ਪੰਜਾਬ ਦੇ ਵਿੱਚ ਹਰ ਅੱਧਾ ਕਿਲੋਮੀਟਰ ਤੇ ਤੁਹਾਨੂੰ ਲੰਗਰ ਮਿਲਣਗੇ। ਇਹ ਨਹੀਂ ਕਿ ਇਕੱਲੇ ਰੋਟੀ ਦੇ ਲੰਗਰ, ਹਰ ਪ੍ਰਕਾਰ ਦਾ ਲੰਗਰ ਤੁਹਾਨੂੰ ਮਿਲੂਗਾ। ਜਿਹੜੀ ਚੀਜ਼ ਕਦੇ ਜ਼ਿੰਦਗੀ 'ਚ ਨਹੀਂ ਤੁਸੀਂ ਦੇਖੀ ਵੀ ਨਹੀਂ, ਉਹ ਵੀ ਤੁਹਾਨੂੰ ਉੱਥੇ ਖਾਣ ਨੂੰ ਮਿਲੂਗੀ। ਦਵਾਈਆਂ ਦੇ ਲੰਗਰ, ਰੋਟੀ ਦੇ ਲੰਗਰ, ਚਾਹ ਦੇ ਲੰਗਰ, ਦੁੱਧ ਦੇ ਲੰਗਰ, ਪਾਣੀ ਦੇ ਲੰਗਰ, ਇੱਥੋਂ ਤੱਕ ਕਿ ਜਿਹੜੇ ਮੋਟਰਸਾਈਕਲਾਂ ਵਾਲੇ ਜਾਂਦੇ ਆ, ਉਹਨਾਂ ਦੇ ਪੈਂਚਰ ਹੋ ਜਾਵੇ ਜਾਂ ਹਵਾ ਨਿਕਲ ਜਾਵੇ, ਉਹਦੀ ਵੀ ਫ੍ਰੀ ਸੇਵਾ ਕੀਤੀ ਜਾਂਦੀ ਹੈ, ਉਹਦੇ ਵੀ ਲੰਗਰ ਲੱਗਦੇ ਹੈ। ਤੇ ਤੁਸੀਂ ਜਦੋਂ ਪੰਜਾਬ 'ਚ ਕਿਸੇ ਵੀ ਤੀਰਥ ਤੇ ਪਾਰਕਿੰਗ 'ਚ ਜਾਓਗੇ, ਤੁਹਾਤੋਂ ਕੋਈ ਪੈਸਾ ਨਹੀਂ ਦਿੱਤਾ ਜਾਏਗਾ, ਤੁਹਾਨੂੰ ਪਰਚੀ ਦਿੱਤੀ ਜਾਏਗੀ, ਪੂਰੀ ਜ਼ਿੰਮੇਵਾਰੀ ਨਾਲ ਤੁਹਾਡੀ ਚੀਜ਼ ਦੀ ਹਿਫਾਜ਼ਤ ਕੀਤੀ ਜਾਏਗੀ। ਲੇਕਿਨ ਉੱਥੇ ਪਾਰਕਿੰਗ ਦੇ ਵੀ ਟ੍ਰਿਪਲ ਟ੍ਰਿਪਲ ਰੇਟ। ਆਪਣੇ ਇੱਥੇ ਅਗਰ ਆਪਾਂ ਪ੍ਰਾਈਵੇਟ ਪਾਰਕਿੰਗ ਦੇ ਵਿੱਚ ਆਪਣਾ ਬਾਈਕ ਜਾਂ ਮੋਟਰਸਾਈਕਲ ਖੜ੍ਹਾਉਂਦੇ ਹਾਂ, 20 ਤੋਂ 30 ਰੁਪਏ ਲਿੱਤੇ ਜਾਂਦੇ ਆ, ਲੇਕਿਨ ਉੱਥੇ ਸਾਤੋਂ ਪਰ ਮੋਟਰਸਾਈਕਲ ਦੇ 70 ਰੁਪਏ ਵਸੂਲੇ ਗਏ। ਮੈਂ ਹੈਰਾਨ ਰਹਿ ਗਿਆ ਇਸ ਚੀਜ਼ਾਂ ਦੇਖ ਕੇ ਕਿ ਕਿੰਨਾ ਫਰਕ ਹੈ ਸਾਡੇ ਪੰਜਾਬ ਦੀ ਸੋਚ ਦਾ ਤੇ ਹੋਰ ਸਟੇਟਾਂ ਦਾ। ਸੋ ਦੋਸਤੋ, ਮੈਨੂੰ ਜਿੰਨੀ ਇਸ ਸਥਾਨ ਤੇ ਜਾ ਕੇ ਖੁਸ਼ੀ ਮਿਲੀ, ਜਿੰਨੀ ਸ਼ਾਂਤੀ ਮਿਲੀ, ਜਿੰਨਾ ਆਨੰਦ ਆਇਆ, ਉਨਾ ਹੀ ਮੈਨੂੰ ਦੁੱਖ ਲੱਗਾ ਕਿ ਚਲੋ ਆਮ ਬੰਦੇ ਲਈ ਲੰਗਰ ਨਹੀਂ ਤਾਂ ਨਹੀਂ ਸਹੀ, ਪਰ ਜਿਹੜੇ ਭੋਲੇ ਦੇ ਭਗਤ, ਉਸ ਭੰਡਾਰੀ ਦੇ ਪ੍ਰੇਮੀ, ਆਸਥਾਵਾਨ ਜਿਹੜੇ ਕਾਵੜੀਏ ਸਨ, ਉਹਨਾਂ ਲਈ ਤਾਂ ਘੱਟ ਤੇ ਘੱਟ ਤੁਸੀਂ ਯਾਰ ਪਾਣੀ ਦਾ ਜਾਂ ਚਾਹ ਦਾ ਹੀ ਲੰਗਰ ਲਾ ਦਿਓ। ਪਰ ਨਹੀਂ, ਕਿਤੇ ਵੀ ਲੰਗਰ ਨਹੀਂ ਸੀ। ਅਗਰ ਇਹ ਵੀਡਿਓ ਮੇਰੀ ਉੱਥੋਂ ਦੇ ਪ੍ਰਬੰਧਕਾਂ ਤੱਕ ਜਾਂ ਸਰਕਾਰ ਦੇ ਕਿਸੇ ਨੁਮਾਇੰਦੇ ਤੱਕ ਪਹੁੰਚਦੀ ਹੈ, ਤਾਂ ਕਿਰਪਾ ਇਸ ਗੱਲ ਤੇ ਧਿਆਨ ਦਿੱਤਾ ਜਾਵੇ। ਤੇ ਨੰਬਰ 2, ਹਾਈਵੇ ਤੇ ਉਸੀ ਸਾਈਡ ਤੇ ਕਾਵੜੀਏ ਚੱਲ ਰਹੇ ਸਨ, ਪੈਦਲ ਯਾਤਰਾ ਕਰ ਰਹੇ ਸਨ, ਉਸੀ ਸੜਕ ਤੇ ਬੱਸਾਂ, ਗੱਡੀਆਂ, ਸਕੂਟਰ, ਮੋਟਰਸਾਈਕਲ ਚੱਲ ਰਹੇ ਸਨ। ਉਹਦਾ ਵੀ ਕੋਈ ਪ੍ਰਬੰਧ ਨਹੀਂ ਸੀ ਕਿ ਕਾਵੜੀਆਂ ਨੂੰ ਇੱਕ ਅਲੱਗ ਰਸਤਾ ਬਣਾ ਕੇ ਦਿੱਤਾ ਜਾਵੇ, ਤਾਂ ਜੋ ਆਉਣ ਜਾਣ ਵਾਲੇ ਮੁਸਾਫਰਾਂ ਨੂੰ ਆਉਣ ਜਾਣ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ।
ਸੋ ਦੋਸਤੋ, ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਕਿ ਐਡੇ ਵੱਡੇ ਤੀਰਥ ਸਥਲ ਤੇ ਲੰਗਰ ਹੋਣਾ ਚਾਹੀਦਾ ਕਿ ਨਹੀਂ, ਤੇ ਜਿਹੜੇ ਉੱਥੇ ਦੁਕਾਨਾਂ ਦੇ ਵਿੱਚ ਹਰ ਇੱਕ ਸੰਗਤ ਤੋਂ ਜਿਹੜੇ ਡਬਲ ਟ੍ਰਿਪਲ ਰੇਟ ਵਸੂਲੇ ਜਾਂਦੇ ਆ, ਉਹਦੇ ਖਿਲਾਫ ਵੀ ਕੋਈ ਪੁਖਤਾ ਪ੍ਰਬੰਧ ਹੋਣਾ ਚਾਹੀਦਾ। ਇਹ ਨਹੀਂ ਅਸੀਂ ਕਹਿੰਦੇ ਕਿ ਸਸਤੀ ਚੀਜ਼ ਮਿਲਣੀ ਚਾਹੀਦੀ ਹੈ, ਜੋ ਰੇਟ ਚੱਲਦਾ ਉਹ ਰੇਟ ਲਵੋ। ਇਹ ਜਿਹੜੇ double triple four fold rate ਜਿਹੜੇ ਤੁਸੀਂ ਲੈਂਦੇ ਹੋ, ਇਹ ਗਲਤ ਲੱਗੇ ਮੈਨੂੰ ਬਹੁਤ ਜ਼ਿਆਦਾ। ਸੋ ਅੱਗੇ ਤੁਸੀਂ ਸੁਣਿਓ ਸਾਡੇ ਪ੍ਰਾਚੀਨ ਸ਼ਿਵ ਮੰਦਿਰ ਬੇਲਾ ਦੇ ਪ੍ਰਧਾਨ ਰਜੀਵ ਬੰਸਲ ਜੀ ਇਸ ਵਿਸ਼ੇ 'ਚ ਕਿਆ ਕਹਿੰਦੇ ਨੇ, ਉਹਨਾਂ ਦੇ ਵੀ ਵਿਚਾਰ ਤੁਹਾਡੇ ਨਾਲ ਮੈਂ ਸਾਂਝੇ ਕਰਦਾ। ਸੋ ਵੀਡੀਓ ਨਾਲ ਬਣੇ ਰਹੋ। ਆਜੋ ਰਜੀਵ ਬੰਸਲ ਜੀ ਦੇ ਵਿਚਾਰ ਸੁਣਦੇ ਹਾਂ ਜੀ ਹੁਣ।
ਰਾਜੂ ਬਾਈ, ਕਿਆ ਫਰਕ ਲੱਗਿਆ ਤੁਹਾਨੂੰ ਆਪਣੇ ਪੰਜਾਬ ਦਾ ਔਰ ਇਸ ਸਟੇਟ ਦਾ? ਕੁਝ ਫਰਕ ਲੱਗਿਆ?
ਹਾਂਜੀ, ਬਹੁਤ
ਫਰਕ ਤਾਂ ਦੇਖੋ ਜੀ ਬਹੁਤ ਆ, ਮਤਲਬ ਜੋ ਵੀ ਜਿੰਨੇ ਕਾਵੜ ਯਾਤਰੀ ਆਏ ਆ ਉਸ ਹਿਸਾਬ ਨਾਲ ਫੈਸਿਲਿਟੀ ਨਹੀਂ ਹੈਗੀ ਉਰੇ।
ਠੀਕ ਹੈ।
ਜੋ ਕਿ ਸਰਕਾਰ ਨੂੰ ਪ੍ਰਬੰਧ, ਦੇਖੋ ਇੱਥੇ ਰਾਮਦੇਵ ਦਾ ਐਡਾ ਬੜਾ ਆਸ਼ਰਮ ਹੈ, ਉਹਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਹੈ। ਕੋਈ ਲੰਗਰ ਪਾਣੀ ਦਾ ਪ੍ਰਬੰਧ, ਕੋਈ ਸ਼ਿਵਰ ਦਾ ਪ੍ਰਬੰਧ ਕੋਈ ਨਹੀਂ ਹੈਗਾ। ਜਿਸ ਹਿਸਾਬ ਨਾਲ ਯਾਤਰੀ ਆ, ਉਸ ਹਿਸਾਬ ਨਾਲ ਸਰਕਾਰ ਦੇ ਪ੍ਰਬੰਧ ਜ਼ੀਰੋ ਆ। ਮਤਲਬ ਗੰਗਾ ਘਾਟ ਪਰ ਦੇਖੋ ਸਫਾਈ ਜ਼ਰੂਰ ਆ, ਸਫਾਈ ਬਹੁਤ ਆ, ਸਫਾਈ ਪੱਖੋਂ ਅਸੀਂ ਨੰਬਰ ਪੂਰੇ ਦਿੰਦੇ ਆ, ਲੇਕਿਨ ਰਹਿਣ ਦੀ ਵਿਵਸਥਾ, ਕੋਈ ਖਾਣ ਪੀਣ ਦੀ, ਪੁਲਿਸ ਦੀ ਵਿਵਸਥਾ ਕੋਈ ਨਹੀਂ। ਕੋਈ ਕਾਵੜੀ ਦਾ ਕੋਈ ਕਿਸੇ ਦਾ ਰਸਤੇ 'ਚ ਰੱਬ ਨਾ ਕਰੇ ਕੋਈ 19 ਇੱਕੀ ਹੋ ਜਾਵੇ, ਕੌਣ ਜ਼ਿੰਮੇਵਾਰ ਹੈ? ਕੋਈ ਹੈ ਨਹੀਂ। ਸੋ ਇਸ ਗੱਲ ਵਾਸਤੇ ਸਰਕਾਰ ਨੂੰ ਬਹੁਤ ਧਿਆਨ ਦੇਣਾ ਚਾਹੀਦਾ, ਕਿਉਂਕਿ ਹਾਲੇ ਤਾਂ ਮੇਲਾ ਸ਼ੁਰੂ ਹੋਇਆ, ਇਹ ਮੇਲਾ ਹਾਲੇ ਇੱਕ ਮਹੀਨਾ ਪੂਰਾ ਚੱਲਣਾ, ਸਾਵਣ ਦਾ ਮਹੀਨਾ, ਤੇ ਕਾਵੜੀ ਜਿਹੜੇ ਆ ਦਿਨ ਪਰ ਦਿਨ ਵਧਣੇ ਆ ਜੀ। ਟ੍ਰੈਫਿਕ ਦੀ ਬਹੁਤ ਸਮੱਸਿਆ ਹੈ। ਮਤਲਬ ਲੋਕਲ ਬੰਦੇ ਜਿਹਨੇ ਹੁਣ ਡੇਲੀ ਘਰ ਅਪ ਡਾਊਨ ਕਰਨਾ ਹੈ ਜੀ, ਕੋਈ ਭਗਵਾਨਪੁਰ ਤੇ ਕੋਈ ਲੋਕਲ ਏਰੀਆ ਰੁੜਕੀ ਤੋਂ ਆ, ਕੋਈ ਆਪਣਾ ਹਰਿਦੁਆਰ ਰੁਜ਼ਗਾਰ ਕਰ ਰਿਹਾ, ਉਹਨੂੰ ਆਉਣ 'ਚ ਬਹੁਤ ਦਿੱਕਤ ਆ। ਸੋ ਇਸ ਕਰਕੇ ਮੇਰੀ ਤਾਂ ਇੱਕ ਪ੍ਰਸ਼ਾਸਨ ਨੂੰ ਸਲਾਹ ਹੈ, ਇੱਕ ਐਡਵਾਈਜ਼ ਹੈ ਕਿ ਜਿਹੜੇ ਕਾਵੜੀ ਆ ਉਹਨਾਂ ਦਾ ਰੂਟ ਅਲੱਗ ਕੀਤਾ ਜਾਵੇ ਜਾਂ ਇੱਕ ਮਤਲਬ ਰੱਸੀ ਜੇ ਟਾਈਪ ਨਾਲ ਕੋਈ ਉਹਨਾਂ ਦਾ ਵੇ ਅਲੱਗ ਬਣਾਇਆ ਜਾਵੇ, ਤਾਂ ਕਿ ਆਮ ਪਬਲਿਕ ਬਹੁਤ ਪਰੇਸ਼ਾਨ ਹੁੰਦੀ। ਦੇਖੋ ਬੱਸਾਂ ਵਾਲਿਆਂ ਦੇ ਟਾਈਮ ਆ, ਉਹਨਾਂ ਨੂੰ ਇੱਕ ਇੱਕ ਮਿੰਟ ਦਾ ਲਾਹਾ ਹੁੰਦਾ, ਸੰਗਤ ਪਰੇਸ਼ਾਨ ਆ, ਉਹ ਮਜਬੂਰ ਹੈ ਜੀ। ਹੁਣ ਆਪਾਂ ਹੀ ਦੇਖ ਲਓ ਤੁਸੀਂ, ਸਾਡੇ ਤਿੰਨ ਸਾਥੀ ਵਿਛੜ ਗਏ, 2 ਘੰਟੇ ਤੋਂ ਅਸੀਂ ਉਹਨਾਂ ਦੀ ਵੇਟ ਕਰੀ ਆ, ਉਹ ਹਲੇ ਵੀ ਨਹੀਂ ਮਿਲੇ, ਜਦ ਕਿ ਅਸੀਂ ਉਹਨਾਂ ਨਾਲ ਫੋਨ ਤੇ ਰਾਬਤਾ ਕਰ ਰਹੇ ਹਾਂ। ਉਹ ਕਹਿੰਦੇ 2 ਘੰਟੇ ਸਾਨੂੰ ਲਗਭਗ ਹੋਰ ਲੱਗਣਗੇ, 5 ਘੰਟੇ ਤੋਂ ਅਸੀਂ ਉਹਨਾਂ ਦੀ ਵੇਟ ਕਰ ਰਹੇ ਹਾਂ। ਸੋ ਸਾਨੂੰ ਟ੍ਰੈਫਿਕ ਦੀ ਸਮੱਸਿਆ ਦੇ ਵਿੱਚ ਤੇ ਇੱਕ ਆਵਾਜਾਈ ਦੀ ਜਿਹੜੀ ਨਿਰੰਤਰ ਵਿਘਨ, ਉਹਦੇ 'ਚ ਬਹੁਤ ਸਾਨੂੰ ਦਿੱਕਤ ਆਈ ਆ। ਸਰਕਾਰ ਨੂੰ ਇਸ ਪੱਖੇ ਬਹੁਤ ਧਿਆਨ ਦੇਣ ਦੀ ਲੋੜ ਹੈ।
ਤੇ ਲੰਗਰ ਤੁਸੀਂ ਜਿੱਦਾਂ ਕਰੋੜਾਂ ਦੇ ਹਿਸਾਬ ਨਾਲ ਦੁਨੀਆ ਸੀ, ਇਸ ਹਿਸਾਬ ਨਾਲ ਉਰੇ ਘੱਟੋ ਘੱਟ ਜ਼ਿਆਦਾ ਨਹੀਂ ਤਾਂ 20 ਲੰਗਰ ਹੋਣੇ ਚਾਹੀਦੇ ਸੀ, ਜਦ ਕਿ ਉਰੇ ਇੱਕ ਵੀ ਲੰਗਰ ਨਹੀਂ ਹੈ।
ਦੇਖੋ ਲੰਗਰ ਦੀ ਘਾਟ ਤਾਂ ਤੁਹਾਨੂੰ ਵੀ ਪਤਾ ਜੀ, ਹੁਣ ਆਪਾਂ ਲੰਗਰ ਖਾਣ ਹੀ ਖੜੇ ਸੀਗੇ।
ਹਾਂ।
ਆਪਾਂ ਤਾਂ ਢਾਬੇ ਪਰ ਖੜੇ, ਤੁਸੀਂ ਦਿਖਾ ਦਿਓ ਢਾਬਾ।
ਤੇ ਰੇਟ ਵੀ ਡਬਲ ਹੈ ਸਾਰੀਆਂ ਚੀਜ਼ਾਂ ਦੇ ਇੱਥੇ।
ਕੁਆਲਿਟੀ ਵੀ ਜ਼ੀਰੋ ਹੈ ਜੀ।
ਕੁਆਲਿਟੀ ਵੀ ਜ਼ੀਰੋ, ਰੇਟ ਵੀ ਡਬਲ ਹੈ।
ਹਾਂ। ਤੇ ਉਹ ਦੇਖੋ ਸਰਕਾਰ ਨੂੰ, ਪ੍ਰਸ਼ਾਸਨ ਨੂੰ ਚਾਹੀਦਾ।
ਹਾਂ।
ਪ੍ਰਸ਼ਾਸਨ ਨੂੰ ਚਾਹੀਦਾ ਇਹੀ ਚੀਜ਼, ਇਹੀ ਫਰਕ ਹੈ ਜੀ ਆਪਣੇ ਪੰਜਾਬ ਤੇ। ਤੁਸੀਂ ਚਮਕੌਰ ਸਾਹਿਬ, ਤੁਸੀਂ ਸ਼ਹੀਦੀ ਜੋੜ ਮੇਲ ਨੂੰ ਤੁਸੀਂ ਦੇਖਦੇ ਹੀ ਆ ਕਿ ਘੇਰ ਘੇਰ ਕੇ ਸੰਗਤਾਂ ਨੂੰ ਦੂਰ ਦੁਰਾਡੇ ਤੋਂ ਲੱਖਾਂ ਦੀ, ਫਤਿਹਗੜ੍ਹ ਸਾਹਿਬ ਦੀ ਤੁਸੀਂ ਦੇਖ ਲਓ, ਅਨੰਦਪੁਰ ਸਾਹਿਬ ਦੇਖ ਲਓ, 24 ਘੰਟੇ ਲੰਗਰ ਪਾਣੀ ਚੱਲਦਾ। ਲੇਕਿਨ ਇੱਥੇ ਉੱਤਰਾਖੰਡ ਸਟੇਟ ਦੇ ਵਿੱਚ ਮੈਂ ਸਰਕਾਰ ਨੂੰ, ਮੇਰੀ ਧਾਮੀ ਸਾਹਿਬ ਨੂੰ ਹੱਥ ਜੋੜ ਕੇ ਅਪੀਲ ਆ, ਪੁਸ਼ਕਰ ਸਿੰਘ ਧਾਮੀ ਜੀ ਜੋ ਕਿ ਸੀਐਮ ਨੇ ਮੌਜੂਦਾ, ਕਿ ਧਿਆਨ ਦਿੱਤਾ ਜਾਵੇ।
ਭਗਤਾਂ ਦੀ ਕੋਈ ਆਸਥਾ ਨਾਲ ਕੋਈ ਖਿਲਵਾੜ ਨਾ ਕਰੇ।
ਇਸ ਮਸਲੇ ਦੇ ਵਿੱਚ ਇਹ ਸਟੇਟ ਪੰਜਾਬ ਨਾਲੋਂ ਤਾਂ ਫਿਰ ਜ਼ੀਰੋ ਹੀ ਰਹਿ ਗਈ ਜੀ।
ਦੇਖੋ, ਜਿਹੜਾ ਇਹ ਉੱਤਰਾਖੰਡ ਸੂਬਾ, ਇਹ ਯੂਪੀ ਦੇ ਵਿੱਚ ਤੋਂ ਨਿਕਲਿਆ ਹੋਇਆ, ਬਹੁਤ ਛੋਟਾ ਸੂਬਾ ਇਹ।
ਹਾਂ।
ਲੇਕਿਨ ਹੁਣ ਹੀ ਤਾਂ ਇਹਨੂੰ ਪੂਰਨ ਰਾਜ ਦਾ ਬਹੁਮਤ ਦਰਜਾ ਪ੍ਰਾਪਤ ਆ।
ਹਾਂ।
ਸਰਕਾਰ ਨੇ ਇਹਨੂੰ ਵਿਸ਼ੇਸ਼ ਰਾਜ ਦਾ ਦਰਜਾ ਦੇ ਕੇ ਬਹੁਤ ਸਾਰੀਆਂ ਸਕੀਮਾਂ ਚਲਾਈਆਂ ਇੱਥੇ, ਲੇਕਿਨ ਉਹ ਇੰਪਲੀਮੈਂਟ ਨਹੀਂ ਹੋਈਆਂ, ਉਹ ਕਾਗਜ਼ਾਂ ਤੱਕ ਹੀ ਸੀਮਿਤ ਹੈ,
ਹਾਂਜੀ। ਗਰਾਊਂਡ ਲੈਵਲ ਤੇ ਨਹੀਂ, ਗਰਾਊਂਡ ਲੈਵਲ ਤੇ ਕੁਝ ਨਹੀਂ ਦਿਖ ਰਿਹਾ।
ਗਰਾਊਂਡ ਲੈਵਲ ਤੇ ਨਹੀਂ। ਸੋ ਮੇਰੀ ਧਾਮੀ ਸਾਹਿਬ ਨੂੰ ਅਪੀਲ ਆ, ਮੌਜੂਦਾ ਜਿਹੜੇ ਸੀਐਮ ਹੈ ਪੁਸ਼ਕਰ ਸਿੰਘ ਧਾਮੀ ਜੀ, ਕਿ ਇਸ ਬਾਰੇ ਧਿਆਨ ਦਿੱਤਾ।
ਹਾਂਜੀ। ਸੋ ਧੰਨਵਾਦ। ਸੋ ਦੇਖੋ ਦੋਸਤੋ, ਤੁਸੀਂ ਸਾਡੇ ਪ੍ਰਧਾਨ ਸਾਹਿਬ ਤੋਂ ਇਹਨਾਂ ਦੀ ਰਾਏ ਜਾਣੀ।
ਆ ਕਰ ਲਈ ਮੜੇ ਰਾਜੂ।
ਇਹਨਾਂ ਦੀ ਕਿਆ, ਜਿੰਨੇ ਵੀ ਪੰਜਾਬ ਚੋਂ ਜਾਂ ਹੋਰ ਸਟੇਟਾਂ ਤੋਂ ਬੰਦੇ ਆਉਂਦੇ ਆ, ਸਾਰਿਆਂ ਦੀ ਇਹੀ ਸੋਚ ਹੈ, ਸਾਰਿਆਂ ਨੂੰ ਇਸੇ ਚੀਜ਼ ਦੀ ਨਿਰਾਸ਼ਾ ਹੈ, ਇਸੇ ਚੀਜ਼ ਦਾ ਦੁੱਖ ਹੈ ਕਿ ਐਨੀ ਪਬਲਿਕ ਹੁੰਦੇ ਹੋਏ, ਐਨੀ ਸੰਗਤ ਹੁੰਦੇ ਹੋਏ ਇੰਤਜ਼ਾਮ ਜ਼ੀਰੋ ਹੈ ਇੱਥੇ ਦੇ। ਸੋ ਧੰਨਵਾਦ ਜੀ, ਆਪਣੀ ਆਪਣੀ ਰਾਏ ਜ਼ਰੂਰ ਦਿਓ। ਤੇ ਬਾਕੀ ਹੁਣ ਇਹਨੂੰ ਵੀ ਕਿਆ ਕਹਿਣਾ ਵਿਚਾਰੇ ਨੂੰ, ਢਾਬੇ ਵਾਲੇ ਨੂੰ। ਬਾਕੀ ਸਾਰਿਆਂ ਦੀ ਇਹ ਸੋਚ ਹੈ ਕਿ ਕਹਿੰਦਾ ਇੱਥੇ 10 ਮਿੰਟ ਦੇ ਵੀ ਬੈਠਣ ਦੇ ਪੈਸੇ ਲੱਗਦੇ ਆ।
ਤਿੰਨ ਸਾਥੀ ਵਿਛੜੇ 2 ਘੰਟੇ ਤੋਂ ਆਪਣੇ,
2 ਘੰਟੇ ਜੋ ਤਿੰਨ ਸਾਥੀ ਵਿਛੜੇ ਹੋਏ ਆ, ਅਸੀਂ ਵੇਟ ਕਰਨ ਲਈ ਥੋੜ੍ਹੀ ਦੇਰ ਅਸੀਂ ਰੁਕ ਗਏ ਸੀ।
2 ਘੰਟੇ ਕਹਿੰਦੇ ਹੋਰ
ਇਹ ਕਹਿੰਦੇ ਅਗਰ ਤੁਸੀਂ ਇੱਥੇ ਰੁਕਣਾ ਹੈ 50 ਰੁਪਏ ਘੰਟਾ ਲੱਗਣਾ ਹੈ।
50 ਰੁਪਏ ਘੰਟਾ।
ਸੋ ਦੇਖੋ ਇਹ ਫਰਕ ਆ ਬਾਈ ਜੀ ਹੋਰ ਸਟੇਟਾਂ ਦਾ ਤੇ ਸਾਡੇ ਪੰਜਾਬ ਦਾ। ਮੈਂ ਇਸ ਲਈ ਕਹਿੰਦਾ ਕਿ ਸਾਨੂੰ ਪੰਜਾਬੀ ਹੋਣ ਤੇ ਮਾਣ ਹੈ। ਪੰਜਾਬ, ਪੰਜਾਬੀਅਤ ਜ਼ਿੰਦਾਬਾਦ।